ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਡਰੋਲੀ ਭਾਈ ਰਹਿ ਜਾਂਦਾ ਜੀ। ਦੋ ਨਗ ਆ ਵੀਰੇ, ਇੱਕ ਸੂਇਆ ਸਵਾਇਆ, ਇੱਕ ਗੱਬਣ ਆ। ਮੁੱਲ ਬਿਲਕੁਲ ਛੋਟੇ ਛੋਟੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
7884434737।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂ, ਦੋ ਆ, ਇੱਕ ਤਾਂ ਗਊ ਆ, ਇੱਕ ਮੱਝ ਆ ਜੀ।
ਕਿੱਧਰੋਂ ਸ਼ੁਰੂ ਕਰਗੇ ਜੀ?
ਜਿੱਧਰੋਂ ਮਰਜ਼ੀ ਕੋ ਮੱਝ ਤੋਂ ਕਰ ਲੈਂਦੇ ਜੀ।
ਮੱਝ ਤੋਂ ਹੀ ਕਰਦੇ। ਸੂਆ ਕਿੰਨਵਾਂ ਜੀ ਇਹਦਾ?
ਦੂਜਾ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਉਹ 24-25 ਦਿਨ ਕਹਿੰਦੇ, ਮਹੀਨਾ ਮੰਨੋ।
ਠੀਕ ਆ, ਬੱਚਾ ਕੀ ਆ?
ਇਹ ਕੱਟਾ ਜੀ ਮਗਰ।
ਠੀਕ ਆ, ਕਿੰਨਾ ਨੈਟ ਦੁੱਧ ਤਿਆਰ?
ਦੁੱਧ ਕੰਡਿਆ 10 ਕਿਲੋ ਆ, 9.5 ਨਹੀਂ ਆਪਾਂ ਕਹਿ ਸਕਦੇ।
10 ਹੀ ਜੋਖਾਂਗੇ।
ਹਾਂ, ਭੋਰਾ ਭੋਰਾ ਵੱਧ ਨਿਕਲੂ, 10.5 ਨਿਕਲ ਆਵੇ, 11 ਨਿਕਲ ਆਵੇ, ਪਰ 10 ਕਿਲੋ ਆਪਾਂ ਕਹਿੰਦੇ ਆ ਮੰਨ ਕੇ ਚਲੋ ਵੀ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਮਰਜ਼ੀ ਚਵਾਈ ਕਰ ਲਈ।
ਆਪਣੇ ਘਰੇ ਜੋਖ ਕੇ ਲੈ ਜੇ। ਥਣਾਂ ਦੀ ਓਕੇ ਆ ਜੀ।
ਥਣਾਂ ਦੀ ਓਕੇ ਆ, ਠੰਡੀ ਸੀਲ ਪੂਰੀ ਆ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਸੂਈ ਆ, ਉਹ ਬੱਚਾ ਤੁਹਾਡੇ ਸਾਹਮਣੇ ਆ। ਮਾਲਕਾਂ ਨੇ ਤਾਂ ਸਮਾਂ ਥੋੜਾ ਦੱਸਿਆ ਤੇ ਬਾਈ ਕਹਿੰਦਾ ਤੁਸੀਂ ਚਾਹੇ ਮਹੀਨਾ ਮੰਨ ਕੇ ਆ ਜਾਓ। ਨੈਟ ਜਿਹੜਾ ਭਾਂਡੇ 'ਚ ਦੁੱਧ ਪਵਾ ਦਾਂਗੇ ਉਹ 10 ਕਿਲੋ ਆ, ਇਹ ਨਹੀਂ ਬਈ 9.5 ਵੀ ਨਹੀਂ ਰਹਿੰਦਾ, 10 ਤੋਂ ਬਾਹਰ ਹੀ ਹੋਊਗਾ। ਤੁਸੀਂ 10 ਮੰਨ ਕੇ ਆ ਜਾਓ, ਦੋ ਟਾਈਮ ਚੋਲਿਓ, ਚਾਰ ਚੋਲਿਓ, ਛੇ ਚੋਲਿਓ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਬਾਕੀ ਆ ਪਹਿਲਾਂ ਤੋਂ ਹੀ ਸਿੰਗ ਦਾ ਪੋਪਲਾ ਜਿਹਾ ਲਿਆ ਵਾ ਜੀ।
ਹਾਂਜੀ, ਪਹਿਲਾਂ ਤੋਂ ਜੀ।
ਠੀਕ ਆ ਜੀ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਤੇ ਭੋਰਾ ਵੀ ਨਹੀਂ। ਬੱਚਾ ਮਗਰ ਇਹਦੇ ਕੱਟਾ ਆ ਜਾਂਦਾ, ਸੋਹਣਾ ਫਿਟਨੈਸ ਵਾਲਾ ਘੱਟ ਵਾਲਾ ਹਵਾਨਾ। ਤੇ ਬਾਈ ਜਾਇਜ਼ ਡਿਮਾਂਡ ਕਰਨੀ ਜਿਹੜੇ ਲੈਣੇ ਹੀ ਹੋ ਜੂ ਮਾੜਾ ਮੋਟਾ।
ਇਹ 70 ਚੋਂ ਕਰ ਦਿਆਂਗੇ ਮਾਨਤਾਨ ਜੀ, ਕਰ ਦਿਆਂਗੇ ਜੀ।
70,000 ਮੈਂ ਤੋਕੜ ਮੱਝਾਂ ਲਈ ਆ ਹੈ, 10 ਕਿਲੋ ਜੋਖ ਕੇ ਲੈ ਜੇ,
ਤੋਕੜ ਮੱਝਾਂ ਵਾਲਾ ਮੁੱਲ ਹੀ ਆ ਜੀ, ਨਹੀਂ ਆਮ ਲੱਖ ਦਾ ਵਟਾ ਆਰਾਮ ਨਾਲ ਹੀ ਆ ਮੱਝ ਦਾ,
ਲੱਖ ਤੋਂ ਥੱਲੇ ਮੱਝ ਲੈ ਨੇੜੇ ਨਹੀਂ ਹੋਣ ਦਿੰਦੇ।
ਕੋਈ ਨੇੜੇ ਲੱਗਣ ਨਹੀਂ ਦਿੰਦਾ ਜੀ।
ਠੀਕ ਆ। ਦੋ
ਇੰਨੇ ਦਾ ਤੋਕੜ ਗੱਭਣ ਹੀ ਵਿਕ ਜਾਣੀ ਆ।
ਹਾਂ, ਤੋਕੜ ਗੱਭਣ ਵਾਲੇ 4 ਮਹੀਨੇ ਬੰਦਾ ਚੋਲੂ ਇਹਨੂੰ।
ਹਾਂਜੀ ਹਾਂਜੀ।
2 ਨੰਬਰ ਵੀਰੇ, ਇਹਦਾ ਸੂਆ ਕਿੰਨਾ ਮੱਝ, ਸਮਾਂ ਕਿੰਨਾ ਕੁ ਲੈਂਦੀ ਹੈ ਜੀ ਇਹ ਡੇਟ ਮੁਤਾਬਕ?
ਇਹ ਆ ਸੂਆ ਦੂਜਾ ਜੀ ਸੂਣੀ ਆ। ਇਹਦੇ ਮੰਨ ਕੇ 2 ਤਰੀਕ ਨੂੰ ਦਿਨ ਪੂਰੇ ਆ ਜੀ। ਹਾਂਜੀ, ਵੀ 5-4 ਦਿਨ ਰਹਿ ਗਏ ਆ।
ਠੀਕ ਆ, ਕਿੰਨਾ ਪਿਆ ਜੀ ਦੁੱਧ?
ਦੁੱਧ ਪਿਛਲੇ ਸੂਆ ਰਿਕਾਰਡ ਆ ਜੀ 15 ਕਿਲੋ ਦਾ, ਮੱਝਾਂ ਵਰਗਾ ਦੁੱਧ ਹੋਊਗਾ।
ਮੱਝਾਂ ਵਰਗਾ ਹੀ ਹੋਊ ਹਨਾ।
ਹਾਂਜੀ, ਥਣਾਂ ਦੀ ਜਮਾ ਓਕੇ ਹੈ ਜੀ।
ਥਣਾ ਥੁਣਾ ਦੀ ਓਕੇ ਆ ਜੀ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਦੁੱਧ ਉਹ ਕਰਮ ਵਾਲੀ ਦਾ ਮੱਝਾਂ ਵਰਗਾ ਤੇ ਮਗਰ ਟੈਮਕਣਾ ਜਾਂ ਵੈਸੇ ਹੀ ਆ ਜੀ ਇਹ?
ਹਾਂ, ਇਹ ਵੈਸੇ ਹੀ ਹੈ ਜੀ, ਠੰਡੀ ਸੀਲ ਫੁੱਲ ਹੈ ਜੀ।
ਠੰਡੀ ਸੀਲ ਦੀ ਫੁੱਲ ਗਾਰੰਟੀ ਆ। ਠੀਕ ਆ ਜੀ। ਬਾਕੀ ਹਵਾਨਾ ਤੁਹਾਨੂੰ ਦਿਖਾ ਵੀ ਦਿੰਨਾ, ਢਿੱਲ ਢੁੱਲ ਬਹੁਤ ਪਈ ਆ। ਜਿਹੜੀਆਂ ਇਹ ਬਰੀਡਾਂ ਹੁੰਦੀਆਂ ਬਈ, ਇਹ ਤਾਂ ਇੱਕ ਹਿਸਾਬ ਦੀ ਮੱਝ ਹੀ ਆਪਾਂ ਮੰਨ ਸਕਦੇ ਆ। ਇੱਕ ਤਾਂ ਇਹਨੇ ਗਰਮੀ ਨਹੀਂ ਮਨਾਉਣੀ, ਦੁੱਧ ਪਾਊ ਸੰਘਣਾ, ਥਣਾਂ ਦੀ ਓਕੇ ਆ, ਸੋਹਣਾ ਮੁੱਠੀ ਵਾਲਾ ਥਣ, ਛੋਟਾ ਜਿਹਾ ਭਾਅ ਜਿਹੜੇ ਰੁਪਈਏ ਲੈਣੇ ਆ ਯੈਸ ਤੇ ਨੋ ਆਪਾਂ ਉਹੀ ਕਰਨੇ
ਇਹ 40 ਚੋਂ 2000 ਛੱਡ ਦਿਆਂਗੇ, 38,000 ਦੇ ਦਿਆਂਗੇ ਜੀ, ਵੱਛੀਆਂ ਵਾਲੇ ਮੁੱਲ 'ਚ ਆ।
ਵੱਛੀਆਂ ਵਾਲੇ ਮੁੱਲ 'ਚ। ਜੋੜਾ ਲੈ ਜੇ ਖੁੱਲਾ ਹੀ ਹੋ ਜੂ ਮਾਨਤਾ, ਫੋਨ ਲਾ ਲੇ ਗੇਰਾ ਹੈ, ਮੁੜਨ ਨਹੀਂ ਦਿੰਦੇ।
ਜੋੜਾ ਹੋਰ ਕਰ ਦਿਆਂਗੇ ਮਾਨਤਾਨ। ਹਾਂਜੀ, ਕਰ ਦਿਆਂਗੇ ਜੀ। ਹਾਂਜੀ ਹਾਂਜੀ, ਮੋੜਨ ਨਹੀਂ ਦਿੰਦੇ। ਹਾਂਜੀ।
ਠੀਕ ਆ ਬਾਈ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।